ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਔਰ ਜਿਨ੍ਹਾਂ ਨੇ ਨਹੀਂ ਵੀ ਕਰਿਆ ਸਬਸਕ੍ਰਾਈਬ ਬਟ ਉਹ ਸੁਣਦੇ ਨੇ, ਉਹਨਾਂ ਦੀ ਵੀ ਮੈਂ ਦਿਲੋਂ ਸ਼ੁਕਰਗੁਜ਼ਾਰ ਹਾਂ। ਇਸੇ ਤਰ੍ਹਾਂ ਮਾਣ ਦਿੰਦੇ ਰਹੋ। ਅੱਜ ਨਵਾਂ ਗੀਤ ਲੈ ਕੇ ਆ ਰਹੀ ਹਾਂ ਤੁਹਾਡੇ ਸਾਹਮਣੇ। ਤੁਸੀਂ ਘੱਟ ਹੀ ਸੁਣਿਆ ਹੋਣਾ ਇਹ ਗੀਤ ਵੀ ਬੜਾ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਟਿੱਕਾ ਕਢਾਇਆ ਵੇ ਸਿੰਘ ਜੀ ਹਾੜ੍ਹੀ ਦੀ ਆਸ ਤੇ, ਸੱਸੂ ਨਾ ਪੈ ਦਿੰਦੀ ਵੇ ਸਾਨੂੰ ਪੈਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਚਿੱਤ ਮੇਰਾ ਪੈਨਣ ਨੂੰ ਲੋਚਦਾ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨਿੱਕੀ ਜਿਹੀ ਗੱਲ ਤੋਂ ਨਾ ਲੜੀਏ ਨੀ। ਜੋਬਨ ਸਿਰ ਪਹਿਰਾ ਮਾੜਾ ਹੁੰਦਾ ਏ ਰੋਸ ਦਾ ਨੀ। ਜਿਗਰਾ ਤਾਂ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ, ਬੂਹੇ ਤੇ ਵਸਦੀ ਆ ਸੌਂਕਣ ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤਾਂ ਉਸ ਦਾ ਓਏ। ਕਾਂਟੇ ਕਢਾਏ ਵੇ ਸਿੰਘ ਜੀ ਹਾੜ੍ਹੀ ਦੀ ਆਸ ਤੇ, ਸੱਸੂ ਨਾ ਦਿੰਦੀ ਸਾਨੂੰ ਪਹਿਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਜੀ ਮੇਰਾ ਪਹਿਨਣ ਨੂੰ ਲੋਚਦਾ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨਿੱਕੀ ਜਿਹੀ ਗੱਲ ਤੋਂ ਨਾ ਲੜੀਏ ਨੀ। ਜੋਬਨ ਸਿਰ ਪਹਿਰਾ ਮਾੜਾ ਹੁੰਦਾ ਏ ਰੋਸ ਦਾ ਨੀ। ਜਿਗਰਾ ਤਾਂ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ। ਬੂਹੇ ਤੇ ਵਸਦੀ ਐ ਸੌਂਕਣ, ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਹੋਸ ਦਾ ਓਏ। ਕਾਂਠੀ ਕਢਾਈ ਸਿੰਘ ਜੀ ਹਾੜ੍ਹੀ ਦੀ ਆਸ ਤੇ, ਸੱਸੂ ਨਾ ਦਿੰਦੀ ਵੇ ਸਾਨੂੰ ਪਹਿਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਚਿੱਤ ਮੇਰਾ ਪਹਿਨਣ ਨੂੰ ਲੋਚਦਾ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨਿੱਕੀ ਜਿਹੀ ਗੱਲ ਤੋਂ ਨਾ ਲੜੀਏ ਨੀ। ਜੋਬਨ ਸਿਰ ਪਹਿਰਾ ਮਾੜਾ ਹੁੰਦਾ ਏ ਰੋਸ ਦਾ ਨੀ। ਜਿਗਰਾ ਤਾਂ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ। ਬੂਹੇ ਤੇ ਵਸਦੀ ਐ ਸੌਂਕਣ, ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤਾਂ ਉਸ ਦਾ ਓਏ। ਧੰਨਵਾਦ ਜੀ।